ਦੋ ਹਜ਼ਾਰ ਸਤਾਰਾਂ ਦੇ ਵਿੱਚ ਐਕਸੀਡੈਂਟ ਹੋਇਆ ਸੀ, ਬੈੱਡ ਤੇ ਪੈ ਗਿਆ।
ਜੀ।
ਮੇਰਾ ਨੀਚੇ ਵਾਲਾ ਹਿੱਸਾ ਜਿਹੜਾ ਉਹ ਪੈਰਾਲਾਈਜ਼ ਹੋ ਗਿਆ।
ਜੀ।
ਉਹ ਕੈਰੀਅਰ ਜਿਹੜਾ ਉਹ ਜੋ ਵੀ ਹੈਗਾ ਖਤਮ ਹੋ ਗਿਆ। ਹੁਣ ਮੈਂ ਜਦੋਂ ਨਾਰਮਲ ਸੀ ਉਦੋਂ ਵੀ ਮੈਂ ਆਪਣੇ ਜਿਮ ਵਿੱਚ ਐਕਸਰਸਾਈਜ਼ ਕਰਦਾ ਸੀ, ਕਰ ਸਕਦਾ ਥੋੜ੍ਹਾ ਥੋੜ੍ਹਾ ਜੇ ਮੈਂ ਕਰਦਾ ਰਵਾਂ ਤੇ।
ਜੀ।
ਚਲੋ ਮਨ ਦੇ ਵਿੱਚ ਜਜ਼ਬਾ ਉੱਠਿਆ, ਜਨੂੰਨ ਉੱਠਿਆ ਅਤੇ ਘਰਦਿਆਂ ਦਾ ਵੀ ਥੋੜ੍ਹਾ ਸਾਥ ਹੈਗਾ ਜੀ ਸਾਂਭ ਸੰਭਾਲ ਦੇ ਵਿੱਚ। ਮੰਮੀ ਜਿੱਦਾਂ ਸਪੋਰਟ ਕਰਦੇ ਸੀ, ਘਰ ਦੇ ਸਾਰੇ ਸਪੋਰਟ ਕਰਦੇ ਸੀ। ਐਕਸਰਸਾਈਜ਼ ਜਿਹੜੀ ਸਟਾਰਟ ਕੀਤੀ ਦੁਬਾਰਾ, ਐਕਸਰਸਾਈਜ਼ ਸਟਾਰਟ ਕਰਦਿਆਂ ਕਰਦਿਆਂ ਮੈਂ ਥੋੜ੍ਹਾ ਜਿਹਾ ਮਤਲਬ ਕਿ ਬੋਡੀ ਦੇ ਵਿੱਚ ਚੇਂਜਸ, ਵਧੀਆ ਬੋਡੀ ਬਣਦੀ ਗਈ, ਫਿਜ਼ੀਕ ਵਧੀਆ ਹੀ, ਹੋਰ ਵਧੀਆ ਹੀ। ਅਤੇ ਫਿਰ ਮਿਸਟਰ ਪੰਜਾਬ, ਮਿਸਟਰ ਇੰਡੀਆ, ਉਸ ਤੋਂ ਬਾਅਦ ਸ਼ੇਰੂ ਕਲਾਸਿਕ, ਇੱਦਾਂ ਕੰਪੀਟੀਸ਼ਨ ਖੇਡਦੇ ਖੇਡਦੇ ਬਾਅਦ ਵਿੱਚ ਮੇਰਾ ਇੱਕ ਬੰਬੇ ਕੰਪੀ ਚੈਂਪੀਅਨਸ਼ਿਪ ਹੋਈ ਹੈ, ਜਿਹਦੇ ਵਿੱਚ ਪਹਿਲਾਂ ਮੈਨੂੰ I B B F pro card ਮਿਲਿਆ ਹੈਗਾ। ਮਹਾਨ ਬਣਨਾ ਕੋਈ ਸੌਖੀ ਗੱਲ ਨਹੀਂ, ਘਰ ਘਰ ਦੀਆਂ ਕੰਧਾਂ ਵੀ ਖਾਧੀਆਂ ਜਾਂਦੀਆਂ। ਮਤਲਬ ਕਿ ਆਪਣੇ ਜ਼ਿਲ੍ਹੇ ਦੇ ਕੋਈ ਐਮ ਐਲ ਏ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਕੋਈ ਮਤਲਬ ਕਿ ਸਹੂਲਤ ਨਹੀਂ ਹੋਈ ਜਾਂ ਮੈਨੂੰ ਕਿਸੇ ਨੇ ਕੋਈ ਮਾਣ ਸਨਮਾਨ ਨਹੀਂ ਹੋਇਆ।
ਮਾਣ ਸਨਮਾਨ ਵੀ ਨਹੀਂ ਮਿਲਿਆ। ਜੀ ਜੀ।
ਡਾਈਟ ਵੀ ਕਰਵਾਈ ਅਤੇ ਘਰਦਿਆਂ ਦਾ ਘਰੇਲੂ ਖੁਰਾਕ ਦੇ ਵਿੱਚ ਘਰਦਿਆਂ ਦਾ ਪੂਰਾ ਸਪੋਰਟ ਹੈਗਾ ਸੀ।
ਜੀ।
ਏਰੀਏ ਦੇ ਵਿੱਚ ਕੋਈ ਨੋਰਮਲ ਬੋਡੀ ਬਿਲਡਰ ਜਿਹੜਾ ਉਹ ਵੀ ਨਹੀਂ ਆਈ ਬੀ ਬੀ ਐਫ ਹੈਗਾ।
ਜੀ ਜੀ।
ਫਿਰ ਤੇ ਜਿੱਤ ਕੇ ਲਿਆ ਸਕਦਾ ਵਾ ਅਤੇ ਅਸੀਂ ਕਿਉਂ ਨਹੀਂ ਜਿੱਤ ਸਕਦੇ?
ਜੀ। ਜੀ ਜੀ।
ਸੱਟ ਦੇ ਨਾਲ ਸੰਘਰਸ਼ ਕੀਤਾ ਕਿ ਨਸ਼ੇ ਨੂੰ ਛੱਡ ਕੇ, ਤਿਆਗ ਕੇ ਆਪਾਂ ਤਾਂ ਨੋਰਮਲ ਇਨਸਾਨ ਆ, ਚੰਗੇ ਭਲੇ ਇਨਸਾਨ ਆ, ਅਤੇ ਆਪਾਂ ਕੀ ਨਹੀਂ ਕਰ ਸਕਦੇ।
Great Punjab TV ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜੌਲ ਰਾਜੂ ਸਿੰਘ ਵਾਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਇੱਕ ਨੌਜਵਾਨਾਂ ਦੇ ਲਈ ਬਹੁਤ ਵੱਡੀ ਮਿਸਾਲ ਕਾਇਮ ਕਰਦਾ ਹੈ ਨੌਜਵਾਨ ਵੀਰ। Wheel chair body building championship ਦੇ ਵਿੱਚ ਮੱਲਾਂ ਮਾਰੀਆਂ ਨੇ ਵੱਡੇ ਪੱਧਰ ਤੇ। ਜੀ ਹਾਂ, ਨੈਸ਼ਨਲ ਇੰਟਰਨੈਸ਼ਨਲ ਤੱਕ ਵੀ ਹੁਣ ਯੂ ਐਸ ਏ ਤੱਕ ਸਿਲੈਕਸ਼ਨ ਹੋਈ ਹੈ। ਇੱਕ ਨਾਰਮਲ ਬਾਡੀ ਬਿਲਡਰ ਨੂੰ ਵੀ ਜਿਹੜਾ ਪ੍ਰਾਈਜ਼ ਅਵਾਰਡ ਨਹੀਂ ਮਿਲਿਆ, ਉਹ ਪ੍ਰਾਈਜ਼ ਜਿੱਤਿਆ ਹੈ ਇਸ Wheel Chair ਤੇ ਰਹਿਣ ਵਾਲੇ ਖਿਡਾਰੀ ਨੇ। ਜੀ ਹਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਐਕਸੀਡੈਂਟ ਹੋਣ ਦੇ ਬਾਵਜੂਦ ਵੀ ਹੌਸਲਾ ਨਹੀਂ ਹਾਰਿਆ। ਤਾਂ ਤਸਵੀਰਾਂ ਇਹ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਉਸ ਵੀਰ ਨੇ ਇੱਕ ਛੋਟੇ ਘਰ ਤੋਂ ਉੱਠ ਕੇ ਮਿਹਨਤ ਕਰਕੇ ਆਪਣੇ ਪਿੰਡ ਦਾ ਨਾਮ, ਇਲਾਕੇ ਦਾ ਨਾਮ ਤੇ ਪਰਿਵਾਰ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ। ਪਰ ਉੱਥੇ ਤਰਾਸਦੀ ਇਹ ਹੈ, ਉੱਥੇ ਇੱਕ ਜਿੱਥੇ ਮਾਣ ਵਾਲੀ ਗੱਲ ਤਾਂ ਹੈਗੀ ਆ, ਪਰ ਉੱਥੇ ਇੱਕ ਵੱਡੀ ਸ਼ਰਮ ਵਾਲੀ ਗੱਲ ਇਹ ਹੈ ਕਿ ਕਿਸੇ ਵੀ ਸਰਕਾਰੀ ਅਧਿਕਾਰੀ ਵੱਲੋਂ, ਕਿਸੇ ਵੀ ਜ਼ਿਲ੍ਹੇ ਦੇ ਐਮਐਲਏ ਵੱਲੋਂ, ਕਿਸੇ ਵੀ ਇਲਾਕੇ ਦੇ ਮੋਹਤਬਰ ਸੱਜਣ ਵੱਲੋਂ ਕਿਸੇ ਪ੍ਰਕਾਰ ਦਾ ਮਾਣ ਸਨਮਾਨ ਉਸ ਵੀਰ ਦਾ ਨਹੀਂ ਹੋਇਆ। ਆਓ ਗੱਲਬਾਤ ਕਰਕੇ ਜਾਣਦੇ ਹਾਂ ਉਸ ਵੀਰ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਅਤੇ ਅਸੀਂ ਤੁਹਾਨੂੰ ਵਧਾਈ ਦਿੰਦੇ ਹਾਂ ਕਿ ਤੁਸੀਂ ਅ, ਤੁਹਾਡੇ ਜਜ਼ਬੇ ਨੂੰ ਸਲਾਮ ਕਰਦੇ ਹਾਂ ਕਿ ਤੁਸੀਂ ਇੱਕ ਛੋਟੇ ਘਰ ਤੋਂ ਉੱਠ ਕੇ ਜਿਹੜਾ ਇੰਨੇ ਵੱਡੇ ਮੁਕਾਮ ਤੱਕ ਆਪਣੇ ਪਿੰਡ ਦਾ ਨਾਮ ਪਹੁੰਚਾਇਆ। ਮੈਂ ਚਾਹਾਂਗਾ ਨਾਮ ਦੱਸ ਕੇ ਸਭ ਤੋਂ ਪਹਿਲਾਂ ਆਪਣੇ ਬਾਰੇ ਸਾਰਾ ਦੱਸਿਓ ਜੀ।
ਠੀਕ ਹੈ ਜੀ, ਮੇਰਾ ਨਾਮ ਰਵਿੰਦਰ ਸਿੰਘ ਹੈ।
ਜੀ।
ਇਹ ਮੇਰਾ ਪਿੰਡ ਜੋਲ ਰਾਜੂ ਸਿੰਘ ਹੈ, ਡਿਸਟ੍ਰਿਕਟ ਤਰਨਤਾਰਨ।
ਜੀ ਜੀ।
ਮੇਰੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਮੇਰੇ ਸਪਾਈਨ ਤੇ ਸੱਟ ਲੱਗਣ ਕਰਕੇ ਮੇਰਾ ਨੀਚੇ ਵਾਲਾ ਹਿੱਸਾ ਜਿਹੜਾ ਉਹ ਪੈਰਾਲਾਈਜ਼ ਹੋ ਗਿਆ।
ਜੀ ਜੀ। ਜੀ ਜੀ। ਜੀ ਜੀ।
ਉਸ ਤੋਂ ਮੇਰੇ ਨੀਚੇ ਵਾਲੇ ਹਿੱਸੇ ਦੇ ਵਿੱਚ ਮੂਵਮੈਂਟ ਨਹੀਂ ਹੈਗੀ। ਅਤੇ ਉਸ ਤੋਂ ਪਹਿਲਾਂ ਮਤਲਬ ਕਿ ਮੈਂ ਜਦੋਂ ਨੋਰਮਲ ਸੀ, ਉਦੋਂ ਵੀ ਮੈਂ ਆਪਣੇ ਜਿਮ ਵਿੱਚ ਐਕਸਰਸਾਈਜ਼ ਕਰਦਾ ਸੀ।
ਜੀ ਜੀ।
ਚਲੋ ਬੋਡੀ ਦੀ ਫਿਜ਼ੀਕ ਠੀਕ ਵਧੀਆ ਸੀ। ਉਸ ਤੋਂ ਬਾਅਦ ਜਦੋਂ ਮੇਰੇ ਸੱਟ ਲੱਗਦੀ ਹੈ, ਪੈਰਾਲਾਈਜ਼ ਹੋ ਜਾਂਦਾ, ਮੈਂ ਬੈੱਡ 'ਤੇ ਪੈ ਗਿਆ।
ਜੀ।
ਬੈੱਡ 'ਤੇ ਪੈਣ ਤੋਂ ਬਾਅਦ ਮੈਨੂੰ ਲੱਗਿਆ ਕਿ ਸਭ ਕੁਝ ਜਿਹੜਾ ਮੇਰਾ ਕੈਰੀਅਰ ਜਿਹੜਾ ਉਹ ਜੋ ਵੀ ਹੈਗਾ ਖਤਮ ਹੋ ਗਿਆ ਹੁਣ।
ਜੀ ਜੀ।
ਹੁਣ ਨਹੀਂ ਕੁਝ ਹੋ ਸਕਦਾ।
ਜੀ।
ਅਤੇ ਉਸ ਤੋਂ ਬਾਅਦ ਚਲੋ ਚਾਰ ਪੰਜ ਸਾਲ ਮੈਂ ਬੈੱਡ 'ਤੇ ਰਿਹਾ।
ਜੀ।
ਅਤੇ ਇੱਦਾਂ ਮੋਬਾਇਲ 'ਤੇ ਵੀਡੀਓਜ਼ ਇੱਕ ਹੈਗੇ ਆਪਣਾ ਮੇਰਾ ਲੁਧਿਆਣੇ ਦੇ Wheel Chair bodybuilder ਆ, ਉਹ ਆਨੰਦ ਰੋਨਾਲਡੋ ਨੂੰ ਮਤਲਬ ਕਿ ਨਾਮ ਉਹਨਾਂ ਦਾ, ਅਤੇ ਉਹਨਾਂ ਦੇ ਉਹਨਾਂ ਨੂੰ ਵੇਖ ਕੇ ਥੋੜ੍ਹਾ ਮੋਟੀਵੇਟ ਮਿਲਿਆ।
ਜੀ। ਜੀ।
ਅਤੇ ਮੈਂ ਘਰੇ ਹੀ ਆਪਣੀ ਐਕਸਰਸਾਈਜ਼ ਜਿਹੜੀ ਉਹ ਸਟਾਰਟ ਕੀਤੀ ਹੈਗੀ ਥੋੜ੍ਹੀ ਥੋੜ੍ਹੀ, ਪੱਥਰ ਦੇ ਜਿੱਦਾਂ ਡੰਬਲ ਬਣਾ ਕੇ ਉਹਨਾਂ ਦੇ ਨਾਲ ਐਕਸਰਸਾਈਜ਼ ਸਟਾਰਟ ਕੀਤੀ।
ਜੀ।
ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਵੀ ਮੈਂ ਕਰ ਸਕਦਾ ਥੋੜ੍ਹਾ ਥੋੜ੍ਹਾ, ਜੇ ਮੈਂ ਕਰਦਾ ਰਵਾਂ ਤਾਂ।
ਜੀ ਜੀ।
ਚਲੋ ਮਨ ਦੇ ਵਿੱਚ ਜਜ਼ਬਾ ਉੱਠਿਆ, ਜਨੂੰਨ ਉੱਠਿਆ ਅਤੇ ਘਰਦਿਆਂ ਦਾ ਵੀ ਥੋੜ੍ਹਾ ਸਾਥ ਹੈਗਾ ਜੀ ਸਾਂਭ ਸੰਭਾਲ ਦੇ ਵਿੱਚ। ਮੰਮੀ ਜਿੱਦਾਂ ਸਪੋਰਟ ਕਰਦੇ ਸੀ, ਘਰ ਦੇ ਸਾਰੇ ਸਪੋਰਟ ਕਰਦੇ ਸੀ।
ਜੀ ਜੀ।
ਅਤੇ ਉਹਦੇ ਨਾਲ ਫਿਰ ਮੈਂ ਥੋੜ੍ਹਾ ਥੋੜ੍ਹਾ ਇੱਦਾਂ ਲਾਉਂਦਾ ਲਾਉਂਦਾ ਐਕਸਰਸਾਈਜ਼ ਜਿੰਮ ਜਾਣਾ ਸ਼ੁਰੂ ਕੀਤਾ। ਇੱਦਾਂ ਮੈਨੂੰ ਲੈ ਜਾਣਾ ਕਿਸੇ ਨਾ ਕਿਸੇ ਨੇ, ਜਾਂ ਮੇਰਾ ਭਾਣਜਾ ਮੇਰੇ ਕੋਲ ਆਉਂਦਾ ਹੁੰਦਾ ਸੀ, ਉਹਨੇ ਲੈ ਜਾਣਾ ਮੈਨੂੰ ਮੋਟਰਸਾਈਕਲ 'ਤੇ ਬਹਾ ਕੇ, ਉੱਥੇ ਮੈਨੂੰ ਐਕਸਰਸਾਈਜ਼ ਲਵਾਉਣੀ। ਉਹਨਾਂ ਵੀ ਮੇਰੇ ਭਾਅ ਜੀ ਜਿਹੜੇ ਹੈਗੇ ਜਿੰਮ ਵਾਲੇ, ਚੈਂਪੀਅਨ ਹੈਲਥ ਦਬੁਰਜੀ ਜਿੰਮ ਆਪਣਾ, ਉਹਨਾਂ ਦੇ ਨੇ ਉਹਨਾਂ ਨੇ ਮੈਨੂੰ ਐਕਸਰਸਾਈਜ਼ ਲਵਾਉਣੀ ਸ਼ੁਰੂ ਕੀਤੀ।
ਜੀ ਜੀ ਜੀ।
ਉਹਨਾਂ ਕਿਹਾ ਵੀ ਕੋਈ ਨਹੀਂ, ਹੌਲੀ ਹੌਲੀ ਹੋ ਸਕਦਾ ਸਾਰਾ ਕੁਝ। ਫਿਰ ਉੱਥੋਂ ਮੈਂ ਆਪਣੀ ਐਕਸਰਸਾਈਜ਼ ਜਿਹੜੀ ਸਟਾਰਟ ਕੀਤੀ ਦੁਬਾਰਾ। ਐਕਸਰਸਾਈਜ਼ ਸਟਾਰਟ ਕਰਦਿਆਂ ਕਰਦਿਆਂ ਮੈਂ ਥੋੜ੍ਹਾ ਜਿਹਾ ਮਤਲਬ ਕਿ ਬੋਡੀ ਦੇ ਵਿੱਚ ਚੇਂਜਸ, ਵਧੀਆ ਬੋਡੀ ਬਣਦੀ ਗਈ, ਫਿਜ਼ੀਕ ਵਧੀਆ ਹੀ, ਹੋਰ ਵਧੀਆ ਹੀ। ਅਤੇ ਉਸ ਤੋਂ ਬਾਅਦ ਮੈਂ ਆਪਣੇ wheel chair body building champion start ਕੀਤੀ।
ਜੀ ਜੀ।
ਸਟਾਰਟ ਕਰਨ ਤੋਂ ਬਾਅਦ ਵਿੱਚ ਮੈਂ ਫਿਰ ਇੱਦਾਂ ਕੰਪੀਟੀਸ਼ਨ ਖੇਡਦਾ ਗਿਆ। ਪਹਿਲਾਂ ਲੋਕਲ ਖੇਡੇ, ਫਿਰ ਮਿਸਟਰ ਪੰਜਾਬ, ਮਿਸਟਰ ਇੰਡੀਆ, ਉਸ ਤੋਂ ਬਾਅਦ ਸ਼ੇਰੂ ਕਲਾਸਿਕ,
ਜੀ। ਜੀ।
ਜੀ।
ਇੱਦਾਂ ਕੰਪੀਟੀਸ਼ਨ ਖੇਡਦੇ ਖੇਡਦੇ ਬਾਅਦ ਵਿੱਚ ਮੇਰਾ ਇੱਕ ਬੰਬੇ ਕੰਪੀ ਚੈਂਪੀਅਨਸ਼ਿਪ ਹੋਈ ਆ, ਜਿਹਦੇ ਵਿੱਚ ਪਹਿਲਾਂ ਮੈਨੂੰ I B B F pro card ਮਿਲਿਆ ਹੈਗਾ ਅਤੇ I B B F pro ਦਾ ਜਿਹੜਾ ਉਹ ਟੈਗ ਮਿਲਿਆ ਹੈਗਾ ਵਾ।
ਜੀ। ਜੀ। ਜੀ।
ਹੁਣ ਮੈਂ ਮਤਲਬ ਕਿ Ravinder Singh I B B F pro ਦੇ ਨਾਲ ਪ੍ਰੋ ਦੇ ਨਾਂ ਦੇ ਨਾਲ ਜਾਣਿਆ ਜਾਂਦਾ।
ਜੀ ਜੀ।
ਅਤੇ ਉਸ ਤੋਂ ਬਾਅਦ ਵਿੱਚ ਮੇਰਾ ਇੱਕ ਪ੍ਰੋ ਸ਼ੋਅ ਹੈ, ਜਿਹਦੇ ਵਿੱਚ ਮੈਂ ਕੰਪਲੀਟ ਕੀਤਾ ਪ੍ਰੋ ਸ਼ੋਅ ਅਤੇ ਮਿਸਟਰ ਓਲੰਪੀਆ ਵਾਸਤੇ ਕੁਆਲੀਫਾਈ ਹੋਇਆ, ਜਿਹੜਾ ਕਿ ਯੂ ਐਸ ਏ ਦੇ ਵਿੱਚ ਹੁਣ ਮੈਂ ਖੇਡਣ ਜਾਣਾ ਮਿਸਟਰ ਓਲੰਪੀਆ।
ਜੀ। ਜੀ ਜੀ। ਅੱਛਾ ਜੀ।
ਅਤੇ ਉਸ ਦੇ ਲਈ ਮੈਂ ਮਤਲਬ ਕਿ ਜਿਹੜੀ ਤਿਆਰੀ ਹੁਣ ਸ਼ੁਰੂ ਕੀਤੀ ਹੈਗੀ ਹੈ। ਤੁਹਾਨੂੰ ਪਤਾ ਵੱਡੇ ਲੈਵਲ ਦਾ ਕੰਪੀਟੀਸ਼ਨ ਹੈ, ਉਹਦੇ ਲਈ ਬਜਟ ਵੀ ਵੱਡਾ ਚਾਹੀਦਾ ਅਤੇ ਬਜਟ ਦੇ ਵਿੱਚ ਵੀ ਆਪਾਂ ਨੂੰ ਲੋੜ ਹੈਗੀ ਆ।
ਜੀ। ਜੀ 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 ਜੀ। ਜੀ।
ਅਤੇ ਮਤਲਬ ਕਿ ਹਰ ਇੱਕ ਚੀਜ਼ ਤੁਹਾਨੂੰ ਪਤਾ ਜਿਹੜਾ ਇੱਕ ਬੋਡੀ ਬਿਲਡਰ ਜਾਂ ਭਲਵਾਨ ਲਾ ਲਓ, ਮਤਲਬ ਕਿ ਸਿਆਣਿਆਂ ਕਿਹਾ ਵੀ ਜਿਹੜਾ ਇੱਕ ਭਲਵਾਨ ਬਣਨਾ ਕੋਈ ਸੌਖੀ ਗੱਲ ਨਹੀਂ, ਘਰ ਦੀਆਂ ਕੰਧਾਂ ਵੀ ਖਾਧੀਆਂ ਜਾਂਦੀਆਂ।
ਜੀ ਜੀ। ਜੀ। ਖਾਧੀਆਂ ਜਾਂਦੀਆਂ ਖਾਧੀਆਂ।
ਅਤੇ ਉਹਦੇ ਵਾਸਤੇ ਆਪਾਂ ਨੂੰ ਬਜਟ ਵੀ ਵੱਡਾ ਚਾਹੀਦਾ।
ਜੀ।
ਅਤੇ ਇਸ ਟਾਈਮ 'ਤੇ ਮੈਨੂੰ ਕੋਈ ਮਤਲਬ ਕਿ ਆਪਣੇ ਜ਼ਿਲ੍ਹੇ ਦੇ ਕੋਈ ਐਮ ਐਲ ਏ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਕੋਈ ਮਤਲਬ ਕਿ ਸਹੂਲਤ ਨਹੀਂ ਹੋਈ ਜਾਂ ਮੈਨੂੰ ਕਿਸੇ ਨੇ ਕੋਈ ਮਾਨ ਸਨਮਾਨ ਨਹੀਂ ਹੋਇਆ।
ਜੀ। ਮਾਣ ਸਨਮਾਨ ਵੀ ਨਹੀਂ ਮਿਲਿਆ। ਜੀ ਜੀ।
ਅਤੇ ਮੈਂ ਇਸ ਦੀ ਵੀ ਅਪੀਲ ਕਰਦਾ, ਮਨ 'ਚ ਦੁੱਖ ਬਹੁਤ ਜ਼ਿਆਦਾ ਆਉਂਦਾ ਵੀ ਮੈਂ ਮਤਲਬ ਕਿ ਅੱਗੇ ਮਤਲਬ ਕਿ ਇਕੱਲੇ ਪੰਜਾਬ ਦੀ ਨਹੀਂ, ਹੁਣ ਤਾਂ ਮੈਂ ਸਾਰੀ ਇੰਡੀਆ ਨੂੰ ਰੀਪ੍ਰਜੈਂਟ ਕਰਨਾ ਹੈਗਾ ਮਿਸਟਰ ਓਲੰਪੀਆ ਦੇ ਵਿੱਚ।
ਮਨ 'ਚ ਦੁੱਖ ਤਾਂ ਹੁੰਦਾ ਹੀ ਆ। ਜੀ। ਇੰਡੀਆ ਨੂੰ, ਜੀ। ਜੀ ਜੀ।
ਅਤੇ ਇਸ ਵਾਸਤੇ ਪੰਜਾਬ ਵਾਸਤੇ ਤਾਂ ਥੋੜ੍ਹਾ ਜ਼ਿਆਦਾ ਮਾਣ ਵਾਲੀ ਗੱਲ ਹੈਗੀ ਆ ਵੀ ਸਾਡੇ ਪੰਜਾਬ ਦਾ, ਤਰਨ ਤਾਰਨ ਵਾਸਤੇ ਵੀ ਜ਼ਿਆਦਾ ਵੱਡੀ ਗੱਲ ਹੈ ਵੀ ਸਾਡੇ ਇਲਾਕੇ ਦਾ ਮੁੰਡਾ ਚਲੋ ਹੈ Wheel Chair 'ਤੇ ਆ, ਪਰ ਉਹਨੇ ਐਡਾ ਤਕੜਾ ਜਿਹੜਾ ਵਾ ਉਹ ਮਤਲਬ ਕਿ ਗੇਮ ਜਿੱਤ ਕੇ ਅਤੇ ਸਾਡੇ ਇਲਾਕੇ ਨੂੰ, ਸਾਡੇ ਪੰਜਾਬ ਨੂੰ, ਸਾਡੇ ਇੰਡੀਆ ਨੂੰ ਵੱਡੇ ਚੈ ਕੰਪੀਟੀਸ਼ਨ ਦੇ ਵਿੱਚ ਮਿਸਟਰ ਓਲੰਪੀਆ ਵਿੱਚ ਰੀਪ੍ਰਜੈਂਟ ਕਰਨਾ ਵਾ।
ਜੀ ਜੀ। ਇਲਾਕੇ ਦਾ। ਜੀ। ਜੀ। ਜੀ ਜੀ ਜੀ।
ਅਤੇ ਇਸ ਗੱਲ ਦਾ ਸੋਚ ਕੇ ਮਨ ਦੇ ਵਿੱਚ ਦੁੱਖ ਹੀ ਬਹੁਤ ਆਉਂਦਾ ਵਾ।
ਜੀ ਜੀ ਜੀ।
ਅਤੇ ਬਾਕੀ
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਅ, ਛੋਟੇ ਘਰ ਦੇ ਵਿੱਚ ਇਹ ਦੇਸੀ ਖੁਰਾਕ ਖਾ ਕੇ ਫਿਰ ਇਹ ਸਰੀਰ ਬਣਾਇਆ ਵੀਰ ਜੀ, ਇਹ ਵੀ ਜ਼ਰੂਰ ਦੱਸਿਓ। ਤਾਂ ਘਰਦਿਆਂ ਦਾ, ਪਰਿਵਾਰ ਦਾ ਕਿਹੋ ਜਿਹਾ ਸਾਥ ਮਿਲਿਆ ਤੁਹਾਨੂੰ, ਇਹ ਵੀ ਜ਼ਰੂਰ ਦੱਸਿਓ ਜੀ।
ਵੇਖੋ ਜੀ, ਇੱਦਾਂ ਕੁਝ ਯਾਰਾਂ ਦੋਸਤਾਂ ਨੇ ਜਿੱਦਾਂ ਮਤਲਬ ਕਿ ਸਾਥ ਦਿੱਤਾ, ਕੁਝ ਘਰ ਦੀ ਡਾਈਟ ਹੋਈ, ਫਿਰ ਯਾਰਾਂ ਦੋਸਤਾਂ ਨੇ ਕੁਝ ਸਪਲੀਮੈਂਟ ਵਗੈਰਾ ਪ੍ਰੋਵਾਈਡ ਕਰਵਾਏ।
ਜੀ। ਹਾਂਜੀ। ਜੀ ਜੀ ਜੀ।
ਜਿੰਮ ਵਾਲੇ ਆਪਣੇ ਕੋਚ ਨੇ ਚਲੋ ਸਪਲੀਮੈਂਟ ਜਿੱਥੇ ਜਿੱਥੇ ਲੋੜ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੈਗੀ ਉਹ ਪ੍ਰੋਵਾਈਡ ਵੀ ਕਰਵਾਈ।
ਜੀ।
ਅਤੇ ਘਰਦਿਆਂ ਦਾ ਘਰੇਲੂ ਖੁਰਾਕ ਦੇ ਵਿੱਚ ਘਰਦਿਆਂ ਦਾ ਪੂਰਾ ਸਪੋਰਟ ਹੈਗਾ ਸੀ ਅਤੇ ਮੰਮੀ ਦੀ ਸਪੋਰਟ ਸੀ, ਪਾਪਾ ਦੀ, ਅਤੇ ਆਪਣਾ ਲੈ ਕੇ ਜਾਣ ਵਿੱਚ ਜਿਹੜਾ ਕੰਪੀਟੀਸ਼ਨ 'ਤੇ ਲੈ ਕੇ ਜਾਣਾ, ਆਉਣਾ ਜਾਣਾ, ਉਹ ਸਾਰੀ ਆਪਣੀ ਮਤਲਬ ਕਿ ਆਪਣਾ ਭਾਣਜਾ ਵਾ ਅਰਸ਼, ਉਹਦੀ ਜ਼ਿੰਮੇਵਾਰੀ ਸੀ।
ਜੀ। ਜੀ ਜੀ। ਜੀ। ਅੱਛਾ ਜੀ। ਅੱਛਾ ਜੀ। ਜੀ ਜੀ।
ਚਲੋ ਉਹਨੇ ਆਪਣਾ ਪੂਰਾ ਪ੍ਰੋਪਰ ਸਾਥ ਅਜੇ ਵੀ ਦੇਣ ਦਿਆ ਵਾ, ਨਾਲ ਹੀ ਹੁੰਦਾ ਮੇਰੇ।
ਜੀ ਜੀ।
ਕਈ ਵਾਰ ਵੇਖੋਗੇ ਤੁਸੀਂ ਮੇਰੀ ਵੀਡੀਓ ਦੇ ਵਿੱਚ ਸਟੇਜ ਦੇ ਵਿੱਚ ਨਾਲ ਹੀ ਹੁੰਦਾ ਮੇਰੇ, ਅਤੇ ਉਹਨੇ ਵੀ ਆਪਣਾ ਨਾਲ ਸਾਥ ਦਿੰਦਾ ਵਾ।
ਜੀ ਜੀ।
ਜੀ।
ਅਤੇ ਇੱਦਾਂ ਕਰਕੇ ਆਪਣਾ ਮਤਲਬ ਕਿ ਸਾਰਾ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ।
ਜੀ। ਤੁਸੀਂ ਤੁਸੀਂ Wheel Chair ਤੇ ਹੋ, ਤੁਸੀਂ ਇਹ ਵੀ ਦੱਸ ਰਹੇ ਸੀ ਕਿ ਨਾਰਮਲ ਬਾਡੀ ਬਿਲਡਰ ਜਿਹੜੇ ਆ, ਜਿਹੜੇ ਕਹਿ ਸਕਦੇ ਆ ਕਿ ਪੂਰੇ ਫਿੱਟ ਨੇ, ਉਹ ਵੀ ਇਹਨਾਂ ਕੰਪੀਟੀਸ਼ਨ ਦੇ ਵਿੱਚੋਂ ਵੱਡੀਆਂ ਮੱਲਾਂ ਨਹੀਂ ਮਾਰ ਸਕੇ ਜਿਹੜੀਆਂ ਤੁਸੀਂ Wheel Chair ਦੇ ਨਾਲ ਮੱਲਾਂ ਮਾਰੀਆਂ। ਕੋਈ ਮਾਣ ਸਨਮਾਨ ਵੀ ਜਿਹੜਾ ਉਹ ਨਹੀਂ ਮਿਲਿਆ। ਹੁਣ ਨੌਜਵਾਨਾਂ ਨੂੰ ਕੀ ਮੈਸੇਜ ਰਹਿਣ ਵਾਲਾ, ਜਿਹੜੇ ਕਹਿੰਦੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਜਿਹੜੇ ਨਸ਼ੇ ਦੀ ਦਲਦਲ 'ਚ ਬੜੇ ਬੁਰੀ ਤਰੀਕੇ ਨਾਲ ਫਸੇ ਨੇ, ਉਹਨਾਂ ਦੇ ਲਈ ਇੱਕ ਕੀ ਮੈਸੇਜ ਰਹਿਣ ਵਾਲਾ ਹੈ ਕਿ ਤੁਸੀਂ ਜੇਕਰ ਮਿਹਨਤ ਕਰੋਗੇ ਤਾਂ ਜਿਹੜੀ ਕਾਮਯਾਬੀ ਹੈ ਤੁਹਾਡੇ ਕਦਮ ਚੁੰਮੂਗੀ? ਠੀਕ ਹੈ, ਬੇਸ਼ੱਕ ਸਰਕਾਰਾਂ ਵੱਲੋਂ ਇਗਨੋਰ ਕੀਤਾ ਗਿਆ ਹੈ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚਣਾ ਤੁਹਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਪਰ ਹੁਣ ਉਹਨਾਂ ਤੱਕ ਵੀ ਆਵਾਜ਼ ਪਹੁੰਚ ਜਾਣੀ ਹੈ, ਕਿਉਂਕਿ ਵੀਡੀਓ ਜਿਹੜੀ ਚੱਲ ਰਹੀ ਹੈ ਉਹ ਉਹਨਾਂ ਤੱਕ ਗੱਲ ਪਹੁੰਚ ਜਾਣੀ ਹੈ ਕਿ ਵਾਕਈ ਤਰਨਤਾਰਨ ਬਾਰਡਰ ਦੇ ਨਾਲ ਲੱਗਦਾ ਜ਼ਿਲ੍ਹਾ, ਉੱਥੋਂ ਇੱਕ ਨੌਜਵਾਨ ਵੀਰ, ਉਹ ਵੀ Wheel Chair ਤੇ, ਦੂਸਰੇ ਨਾਰਮਲ ਭਲਵਾਨਾਂ ਕੋਲੋਂ ਵੀ ਜਿੱਥੇ ਨਹੀਂ ਪਹੁੰਚਿਆ ਗਿਆ, ਤੁਸੀਂ ਪਹੁੰਚੇ ਹੋ। ਤਾਂ ਮੈਸੇਜ ਕੀ ਰਹਿਣਾ ਚਾਹੀਦਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਆਪਣੇ ਡਿਸਟ੍ਰਿਕਟ ਤਰਨਤਾਰਨ ਲਾ ਲਓ ਤੁਸੀਂ, ਮਾਝਾ ਏਰੀਆ ਲਾ ਲਓ।
ਜੀ ਜੀ ਜੀ।
ਹੁਣ ਮਾਝੇ ਏਰੀਏ ਦੇ ਵਿੱਚ ਉਹ ਮੇਰੇ ਅਕੋਰਡਿੰਗ ਤਕਰੀਬਨ ਵੀ I B B F pro card, I B B F pro body builder ਮਤਲਬ ਕਿ ਮੈਂ Wheel Chair 'ਤੇ ਜਿਹੜਾ ਉਹ ਜਿੱਤ ਕੇ ਲਿਆਇਆ ਹੈਗਾ।
ਜੀ। ਜੀ ਜੀ ਜੀ।
ਅਤੇ ਆਪਣੇ ਤਰਨਤਾਰਨ ਏਰੀਏ ਦੇ ਵਿੱਚ ਕੋਈ ਨੋਰਮਲ ਬੋਡੀ ਬਿਲਡਰ ਜਿਹੜਾ ਉਹ ਵੀ ਨਹੀਂ ਆਈ ਬੀ ਬੀ ਐਫ ਹੈਗਾ।
ਜੀ ਜੀ।
ਅਤੇ ਇਸ ਵਾਸਤੇ ਮੇਰੇ ਵਾਸਤੇ ਬੜੀ ਤਕੜੀ ਮਾਣ ਵਾਲੀ ਗੱਲ ਹੈਗੀ ਆ ਵੀ ਅਤੇ ਉਹਨਾਂ ਲੋਕਾਂ ਵਾਸਤੇ ਵੀ ਮਾਣ ਵਾਲੀ ਗੱਲ ਹੈਗੀ ਆ ਵੀ ਜੇ ਉਹ Wheel Chair 'ਤੇ ਜਿੱਤ ਕੇ ਲਿਆ ਸਕਦਾ ਵਾ ਅਤੇ ਅਸੀਂ ਕਿਉਂ ਨਹੀਂ ਜਿੱਤ ਸਕਦੇ?
ਜੀ ਜੀ ਜੀ। ਜੀ। ਜੀ ਜੀ ਜੀ।
ਠੀਕ ਹੈ ਨਾ? ਇਹਦੇ ਮੈਂ ਤਾਂ ਸਾਰਿਆਂ ਨੂੰ ਇਹੀ ਸੰਦੇਸ਼ ਦੇਵਾਂਗਾ ਵੀ ਮੈਂ ਇੱਕ ਮਤਲਬ ਕਿ ਆਪਣੀ ਸੱਟ ਦੇ ਨਾਲ ਸੰਘਰਸ਼ ਕੀਤਾ, ਪੈਰਾਲਾਈਜ਼ ਹੋਣ ਦੇ ਬਾਵਜੂਦ ਵੀ ਆਪਣੀ ਸੱਟ ਦੇ ਨਾਲ ਸੰਘਰਸ਼ ਕਰਕੇ ਅਤੇ ਮੈਂ ਇੱਥੋਂ ਤੱਕ ਪਹੁੰਚਿਆ ਵਾਂ।
ਜੀ। ਜੀ।
ਅਤੇ ਆਪਾਂ ਮਤਲਬ ਕਿ ਨਸ਼ੇ ਨੂੰ ਛੱਡ ਕੇ, ਤਿਆਗ ਕੇ, ਆਪਾਂ ਤਾਂ ਨੋਰਮਲ ਇਨਸਾਨ ਆ, ਚੰਗੇ ਭਲੇ ਇਨਸਾਨ ਆ, ਅਤੇ ਆਪਾਂ ਕੀ ਨਹੀਂ ਕਰ ਸਕਦੇ?
ਜੀ। ਜੀ। ਜੀ।
ਸਾਰਾ ਕੁਝ ਕਰ ਸਕਦੇ ਹਾਂ ਜੇ ਮਨ ਦੇ ਵਿੱਚ ਇੱਕ ਜਿਹੜੀ ਆਪਾਂ ਮਤਲਬ ਮਤਲਬ ਵੀ ਸੋਚ ਚੰਗੀ ਰੱਖ ਕੇ ਅਤੇ ਜਜ਼ਬਾ ਬਣਾ ਕੇ ਚੱਲੀਏ ਵੀ ਆਹ ਜਿਹੜਾ ਵਾ ਸੰਘਰਸ਼ ਜਿਹੜਾ ਲੜਨਾ ਵਾ ਅਤੇ ਇਹ ਮੁਕਾਮ 'ਤੇ ਜਿਹੜਾ ਪਹੁੰਚਣਾ ਹੈਗਾ ਵਾ ਅਤੇ ਹੋ ਸਕਦਾ ਹੈ।
ਜੀ। ਜੀ ਜੀ। ਛੋਟੇ ਘਰ ਤੋਂ ਉੱਠ ਕੇ ਤੁਸੀਂ ਮਿਹਨਤ ਕਰ ਰਹੇ ਹੋ। ਜਿੰਨੇ ਵੀ ਐਨ ਆਰ ਆਈ ਭਰਾ ਨੇ, ਜਿੰਨੇ ਵੀ ਦਾਨੀ ਸੱਜਣ ਨੇ, ਜਿਹੜੇ ਸਮੇਂ-ਸਮੇਂ ਤੇ ਅਜਿਹੇ ਖਿਡਾਰੀਆਂ ਦੀ ਬਾਂਹ ਫੜਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ, ਕੀ ਉਹਨਾਂ ਨੂੰ ਕਹਿਣਾ ਚਾਹੋਗੇ ਕਿ ਕਿਵੇਂ ਦੀ ਤੁਹਾਡੀ ਫਾਈਨੈਂਸ਼ੀਅਲੀ ਖੁਰਾਕ ਪੱਖੀ ਸਪੋਰਟ ਹੋ ਜੇ ਤਾਂ ਜੋ ਤੁਸੀਂ ਲੰਮਾ ਸਮਾਂ ਆਪਣੇ ਦੇਸ਼ ਦਾ ਨਾਂ ਤੇ ਪੰਜਾਬ ਦਾ ਨਾਂ, ਪਿੰਡ ਦਾ ਨਾਂ ਰੌਸ਼ਨ ਕਰਦੇ ਰਹੋ? ਕਿਵੇਂ ਦੀ ਸਪੋਰਟ ਦੀ ਲੋੜ ਹੈ, ਇਹ ਵੀ ਜ਼ਰੂਰ ਦੱਸੀਂ, ਕਿਉਂਕਿ ਵੀਰ ਮੇਰੇ ਬਹੁਤ ਸਾਰੇ ਵੀਰ ਜਿਹੜੇ ਨੇ ਉਹ ਦਾਨੀ ਸੱਜਣ ਬੈਠੇ ਹੋਏ ਤੁਹਾਡੇ ਵਰਗੇ ਵੀਰਾਂ ਦੀ ਮਦਦ ਕਰਨ ਵਾਸਤੇ, ਲੇਕਿਨ ਉਹਨਾਂ ਤੱਕ ਉਹ ਆਵਾਜ਼ ਪਹੁੰਚਦੀ ਨਹੀਂ ਹੈ। ਤਾਂ ਕੀ ਮੰਗ ਰਹਿਣ ਵਾਲੀ? ਆਪਣਾ ਨੰਬਰ ਵੀ ਦੱਸਣਾ, ਜਰੂਰ ਦੱਸੀਂ ਮੇਰਾ ਵੀਰ ਖੁੱਲ੍ਹ ਕੇ, ਕੋਈ ਐਸੀ ਗੱਲ ਨਹੀਂ। ਬੜੇ ਦਾਨੀ ਭਰਾ ਬੈਠੇ ਨੇ ਜਿਹੜੇ ਤੁਹਾਡੇ ਵਰਗੇ ਵੀਰਾਂ ਦੀ ਸਪੋਰਟ ਕਰਦੇ ਨੇ।
ਵੇਖੋ ਜੀ, ਮੈਂ ਤਾਂ ਇਹੀ ਚਾਹੁੰਦਾ ਵਾਂ ਵੀ ਜਿੱਦਾਂ ਮੰਨ ਲਓ ਵੀ ਕੋਈ ਵੀ ਵੀਰ, ਐਨ ਆਰ ਆਈ ਵੀਰ ਜਾਂ ਸਰਕਾਰ ਵੱਲੋਂ ਕੋਈ ਵੀ, ਮਤਲਬ ਕਿ ਜਿੱਦਾਂ ਹੁਣ ਮੈਂ ਵੱਡੇ ਲੈਵਲ 'ਤੇ ਖੇਡਣਾ ਹੈਗਾ ਅਤੇ ਬਜਟ ਵੀ ਵੱਡਾ ਚਾਹੀਦਾ ਹੈਗਾ, ਠੀਕ ਹੈ ਨਾ?
ਹਾਂਜੀ। ਜੀ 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 ਜੀ
ਹਰ ਇੱਕ ਸਪਲੀਮੈਂਟ ਚਾਹੀਦਾ ਵਾ ਅਤੇ ਐਕਸਰਸਾਈਜ਼ ਵੀ ਜ਼ਰੂਰੀ ਹੈਗੀ, ਉਹਦੇ ਨਾਲ ਡਾਈਟ ਵੀ ਮਤਲਬ ਕਿ ਪ੍ਰੋਪਰ ਜਿਹੜੀ ਚਾਹੀਦੀ ਹੈਗੀ ਆ, ਠੀਕ ਆ।
ਜੀ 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 ਜੀ
ਅਤੇ ਉਹ ਸਾਰਾ ਡਾਈਟ ਜਿਹੜਾ ਜੋ ਵੀ ਸਪਲੀਮੈਂਟ ਆਉਣਾ, ਉਹ ਤੁਹਾਨੂੰ ਪਤਾ ਵੀ ਉਹ ਇੱਕ ਪੈਸੇ ਤੋਂ ਬਗੈਰ ਤਾਂ ਆ ਨਹੀਂ ਸਕਦਾ।
ਜੀ
ਅਤੇ ਉਸ ਵਿੱਚ ਮੇਰੀ ਫਾਈਨੈਂਸ਼ਲੀ ਜਿਹੜੀ ਆ ਹਾਲਤ ਜਿਹੜੀ ਆ, ਉਹ ਤੁਸੀਂ ਵੇਖ ਹੀ ਸਕਦੇ ਜੇ।
ਜੀ
ਮੇਰੀ ਫਾਈਨੈਂਸ਼ਲੀ ਹਡਾ ਹਾਲਾਤ ਜਿਹੜੇ ਕੋਈ ਐਡੇ ਚੰਗੇ ਨਹੀਂ ਹੈਗੇ।
ਜੀ ਜੀ ਜੀ
ਅਤੇ ਮੈਂ ਚਾਹੁੰਦਾ ਵਾਂ ਵੀ ਚਲੋ ਮੇਰੀ ਜਿੰਨੀ ਵੀ ਮਤਲਬ ਕਿ ਸਪੋਰਟ ਹੋ ਸਕੇ ਅਤੇ ਜਿੰਨੀ ਵੀ ਵੀਰ ਭਰਾ ਜਾਂ ਸਰਕਾਰ ਵੱਲੋਂ ਜਿੱਦਾਂ ਵੀ ਹੋ ਸਕੇ, ਅਤੇ ਮੈਂ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਜਿਹੜਾ ਵਾ ਉਹ ਮਤਲਬ ਕਿ ਮਿਸਟਰ ਓਲੰਪੀਆ ਦੇ ਵਿੱਚ ਗੋਲਡ ਮੈਡਲ ਲੈ ਕੇ ਅਤੇ ਚਮਕਾਵਾਂ ਨਾਮ, ਠੀਕ ਹੈ।
ਜੀ ਜੀ
ਅਤੇ ਮੈਂ ਇਹੀ ਚਾਹੁੰਦਾ ਵੀ ਜਿੰਨੀ ਵੀ ਮੇਰੀ ਹੈਲਪ ਹੋ ਸਕੇ, ਸਪੋਰਟ, ਤੁਹਾਡੀ ਸਪੋਰਟ ਦੇ ਨਾਲ ਹੀ ਮੈਂ ਹੈਗਾ।
ਜੀ
ਤੁਸੀਂ ਸਪੋਰਟ ਕਰੋਗੇ ਤਾਂ ਮੈਂ ਉਹ ਹੋਰ ਮੈਨੂੰ ਜਜ਼ਬਾ ਮਿਲੂਗਾ, ਉਹਦੇ ਨਾਲ ਮੈਂ ਕੰਪਲੀਟ ਕਰਕੇ ਆਵਾਂ ਆਪਣਾ ਮਿਸਟਰ ਓਲੰਪੀਆ ਕੰਪੀਟੀਸ਼ਨ।
ਜੀ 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 ਜੀ। ਮੈਂ ਚਾਹਾਂਗਾ ਵੀਰ ਜੀ ਆਪਣਾ ਨੰਬਰ ਬੋਲ ਦਿਓ ਜੀ
ਮੇਰਾ ਨੰਬਰ ਹੈਗਾ ਜੀ ਸਤਾਨਵੇਂ ਸੱਤ ਪਚਾਨਵੇਂ ਤੀਹ ਤੀਹ ਛੇ, ਸਤਾਨਵੇਂ ਸੱਤ ਪਚਾਨਵੇਂ ਤੀਹ ਤੀਹ ਛੇ।
ਇੱਕ ਵਾਰ ਫਿਰ ਬੋਲ ਦਿਓ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਵੀਰੇ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you ਜੀ, ਮਿਹਰਬਾਨੀ।
ਸੋ ਦੋਸਤੋ, ਆ ਇਹ ਨੇ ਅਸਲ ਲੋੜਵੰਦ। ਜੀ ਹਾਂ ਦੋਸਤੋ, ਜਿਹੜੇ ਦੇਸ਼ ਦਾ ਨਾਮ ਵੀ ਰੌਸ਼ਨ ਕਰਦੇ ਨੇ, ਇਲਾਕੇ ਦਾ, ਪੰਜਾਬ ਦਾ ਨਾਮ ਵੀ ਰੌਸ਼ਨ ਕਰਦੇ ਨੇ, ਛੋਟੇ ਘਰਾਂ ਤੋਂ ਉੱਠ ਕੇ ਕੁਝ ਵੱਡਾ ਕਰਨ ਦਾ ਜਜ਼ਬਾ ਰੱਖਦੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਗਰੀਬੀ ਦੀ ਮਾਰ ਪੈਂਦੀ ਹੈ, ਕਿਤੇ ਨਾ ਕਿਤੇ ਫਾਈਨੈਂਸ਼ਲੀ ਜਦੋਂ ਮਾਰ ਪੈਂਦੀ ਹੈ ਤਾਂ ਕਿਤੇ ਨਾ ਕਿਤੇ ਖਿਡਾਰੀ ਦਾ ਹੌਸਲਾ ਟੁੱਟਦਾ। ਤਾਂ ਤੁਸੀਂ ਹੁਣ ਹੌਸਲਾ ਦੇਣਾ ਹੈ ਉਸ ਵੀਰ ਨੂੰ ਅਤੇ ਉਸ ਦੀ ਵੱਧ ਤੋਂ ਵੱਧ ਸਪੋਰਟ ਕਰਕੇ ਉਸ ਨੂੰ ਇੱਕ ਵੱਡੇ ਲੈਵਲ ਤੇ ਪਹੁੰਚਾਉਣਾ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.